ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਹਰ ਰੋਜ਼ ਸੁਖਮਨੀ ਸਾਹਿਬ ਦੀ ਇਹ ਇੱਕ ਅਸ਼ਟਪਦੀ ਤੇ ਪੰਕਤੀ ਦਾ ਜਾਪ ਕਰ ਲੈਂਦੇ ਹੋ, ਫਿਰ ਵੇਖਣਾ ਤੁਹਾਡੇ ਉੱਤੇ ਚਮਤਕਾਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਜਦੋਂ ਇੱਕ ਮਹਾਂਪੁਰਖ ਜੀ, ਸੰਤ ਜੀ ਕਥਾ ਕਰਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤਾਂ ਉਹਨਾਂ ਦੇ ਚਰਨਾਂ ਤੇ ਇੱਕ ਨੌਜਵਾਨ ਮੁਸਲਮਾਨ ਵੀਰ ਢਹਿ ਪਿਆ। ਉਹਦਾ ਨਾਮ ਸੀ ਅਬਦੁਲ ਕਲਾਮ ਤੇ ਰੋ ਰੋ ਕੇ ਉਹਨੇ ਬੇਨਤੀ ਕੀਤੀ ਤੇ ਕਹਿਣ ਲੱਗਾ, ਅੱਲਾ ਵਾਲਿਓ, ਮੇਰੇ ਤੇ ਵੀ ਕੋਈ ਕਿਰਪਾ ਕਰ ਦਿਓ। ਮੈਂ ਜਲੰਧਰ ਤੋਂ ਹਾਂ, ਕੰਗਾਲ ਹੋ ਕੇ ਆਪਣੀ ਪਤਨੀ ਸਮੇਤ ਇੱਥੇ ਆਇਆ ਹਾਂ। ਮੇਰੇ ਕੋਲ ਨਾ ਰੋਟੀ ਦਾ ਪ੍ਰਬੰਧ ਹੈ, ਨਾ ਰਹਿਣ ਨੂੰ ਜਗ੍ਹਾ। ਸੰਤਾਂ ਨੇ ਕੀ ਕੀਤਾ ਕਿ ਮੁਸਲਮਾਨ ਵੀਰ ਨੂੰ ਬੜੇ ਹੀ ਪਿਆਰ ਦੇ ਨਾਲ ਗੁਰੂ ਘਰ ਦੇ ਵਿੱਚੋਂ, ਗੁਰਦੁਆਰਾ ਸਾਹਿਬ ਚੋਂ ਲੰਗਰ ਤੋਂ ਪ੍ਰਸ਼ਾਦਾ ਛਕਾਇਆ। ਸਭ ਤੋਂ ਪਹਿਲਾਂ ਫਿਰ ਉਹਦੇ ਰਹਿਣ ਦਾ ਪ੍ਰਬੰਧ ਕੀਤਾ। ਜਦੋਂ ਉਹਨੇ ਪ੍ਰਸ਼ਾਦਾ ਛਕ ਲਿਆ ਤੇ ਉਸ ਨੂੰ ਧੀਰਜ ਨਾਲ ਮਿਲਿਆ ਗਿਆ। ਸੰਤਾਂ ਨੇ ਬੜੇ ਪਿਆਰ ਨਾਲ ਇੱਕ ਗੱਲ ਕਹੀ ਤੇ ਕਹਿਣ ਲੱਗੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਹੈ, ਉਹਦੇ ਵਿੱਚੋਂ ਇੱਕ ਪੰਕਤੀ ਦਾ ਜਾਪ ਤੁਸੀਂ ਕਰ ਸਕਦੇ ਹੋ, ਸਤਿਗੁਰ ਜੀ ਤੁਹਾਡੇ ਫਿਰ ਸਾਰੇ ਹੀ ਕਾਰਜ ਰਾਸ ਕਰ ਦੇਣਗੇ। ਉਹ ਕਹਿਣ ਲੱਗਾ, ਮਹਾਂਪੁਰਖੋ, ਮੈਂ ਜ਼ਰੂਰ ਕਰਾਂਗਾ। ਮਹਾਂਪੁਰਖਾਂ ਨੇ ਉਰਦੂ ਦੇ ਵਿੱਚ, ਕਿਉਂਕਿ ਉਹ ਮੁਸਲਮਾਨ ਸੀ ਤੇ ਉਰਦੂ ਹੀ ਪੜ੍ਹਦਾ ਸੀ, ਚੰਗੀ ਤਰ੍ਹਾਂ ਸਮਝ ਸਕਦਾ ਸੀ, ਉਹਨੂੰ ਉਰਦੂ ਵਿੱਚ ਲਿਖ ਕੇ ਦਿੱਤੀ ਹੋਈ ਸੁਖਮਨੀ ਸਾਹਿਬ ਦੀ ਪੰਕਤੀ ਜਿਹੜੀ ਸੀ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਜਦੋਂ ਮਹਾਂਪੁਰਖਾਂ ਨੇ ਉਹਨੂੰ ਇਹ ਪੰਕਤੀ ਦੇ ਦਿੱਤੀ ਤੇ ਏਡੀ ਕਲਾ ਵਰਤੀ ਕਿ ਉਹ ਮੁਸਲਮਾਨ ਵੀਰ ਇਹ ਕਲਾਮ ਨੂੰ ਅੱਠੇ ਪਹਿਰ ਹੀ ਪੜ੍ਹਦਾ ਰਿਹਾ, ਅੱਠੇ ਪਹਿਰ ਇਹਨੂੰ ਕੰਠ ਕਰ ਲਿਆ, ਕਿਉਂਕਿ ਇੱਕ ਪੰਕਤੀ ਤਾਂ ਆਸਾਨੀ ਨਾਲ ਹੀ ਕੰਠ ਹੋ ਗਈ। ਗੱਲ ਬਾਕੀ ਪ੍ਰੇਮ ਤੇ ਪਿਆਰ ਦੀ ਹੁੰਦੀ ਹੈ ਕਿ ਸੁਖਮਨੀ ਸਾਹਿਬ ਦੀ ਇਸ ਪੰਕਤੀ ਦੇ ਸਦਕਾ ਉਹ ਮੁਸਲਮਾਨ ਵੀਰ, ਜਿਹਦਾ ਨਾਮ ਅਬਦੁਲ ਕਲਾਮ ਸੀ, ਤੇ ਇੰਨੀ ਕਿਰਪਾ ਉਹਦੇ ਤੇ ਹੋ ਗਈ ਕਿ ਕਿਸਮਤ ਦਾ ਦਰਵਾਜ਼ਾ ਖੁੱਲ੍ਹ ਗਿਆ। ਅਜੇ 3 ਹੀ ਦਿਨ ਬੀਤੇ ਸਨ ਕਿ ਪੰਕਤੀ ਦੇ ਜਾਪ ਕਰਦੇ ਨੂੰ ਉੱਥੇ ਗੁਰਦੁਆਰਾ ਸਾਹਿਬ ਦੀ ਸਵੇਰ ਦਾ ਦੀਵਾਨ ਜਦੋਂ ਸਜਿਆ ਹੋਇਆ ਸੀ, ਅਰਦਾਸ ਹੋਈ। ਉੱਥੇ ਇੱਕ ਫੌਜੀ ਆਇਆ, ਸੂਬੇਦਾਰ, ਜਿਹਨੇ ਮਹਾਂਪੁਰਖਾਂ ਨੂੰ ਕਿਹਾ, ਮੇਰੀ ਜ਼ਮੀਨ ਬੜੀ ਜ਼ਿਆਦੀ ਹੈ, ਕਿਸੇ ਮਿਹਨਤੀ ਬੰਦੇ ਦੀ ਮੈਨੂੰ ਬੜੀ ਲੋੜ ਹੈ, ਕਿਸੇ ਕਾਮੇ ਦੀ ਰਿਹਾਇਸ਼ ਵੀ ਮੈਂ ਦੇ ਦੇਵਾਂਗਾ, ਪਰ ਕੰਮ ਕਰਨ ਵਾਲਾ ਕੋਈ ਬੰਦਾ ਜਿਹੜਾ ਹੈ ਮੈਨੂੰ ਇਮਾਨਦਾਰ ਚਾਹੀਦਾ ਹੈ। ਮਹਾਂਪੁਰਖ ਕਹਿਣ ਲੱਗੇ, ਵੇਖੋ ਭਾਈ, ਇਹ ਬਾਣੀ ਦੀ ਪੰਕਤੀ ਦੀ ਬਖਸ਼ਿਸ਼, ਕੰਮ ਮੰਗਣ ਵਾਲਾ ਆਇਆ ਸੀ, ਕੰਮ ਦੇਣ ਵਾਲਾ ਵੀ ਗੁਰੂ ਸਾਹਿਬ ਜੀ ਨੇ ਆਪ ਭੇਜ ਦਿੱਤਾ।
ਇੱਥੇ ਇੱਕ ਹੈ ਜਿਹਨੂੰ ਕੰਮ ਦੀ ਲੋੜ ਹੈ, ਕੰਮ ਵਾਲੇ ਤਾਂ ਬਹੁਤ ਹਨ, ਪਰ ਕੰਮ ਦੇਣ ਵਾਲਾ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਨੇ ਭੇਜਿਆ। ਮਹਾਂਪੁਰਖਾਂ ਨੇ ਦੋਵਾਂ ਨੂੰ ਮਿਲਾਇਆ। ਉਹ ਸੂਬੇਦਾਰ ਨੂੰ ਮਿਲਾ ਕੇ ਉਹ ਮੁਸਲਮਾਨ ਵੀਰ ਨੂੰ ਵੀ ਮਿਲਾਇਆ। ਵੇਖੋ ਜੀ, ਉਹਨੂੰ ਕੰਮ ਮਿਲ ਗਿਆ। ਸੂਬੇਦਾਰ ਨੇ ਪੁੱਛਿਆ, ਭਾਈ ਤੂੰ ਮੇਰੇ ਨਾਲ ਨੌਕਰੀ ਕਰੇਂਗਾ? ਕਿਉਂਕਿ ਵੇਖ ਮੇਰੇ ਕੋਲ ਜ਼ਮੀਨ ਤਾਂ ਬੜੀ ਜ਼ਿਆਦਾ ਹੈ, ਮੈਨੂੰ ਕਾਮੇ ਦੀ ਵੀ ਲੋੜ ਹੈ। ਅਬਦੁਲ ਨੇ, ਉਸ ਮੁਸਲਮਾਨ ਵੀਰ ਨੇ ਉਹਦਾ ਸ਼ੁਕਰਾਨਾ ਕੀਤਾ। ਨਾਲ ਹੀ ਮੁਸਲਮਾਨ ਵੀਰ ਨੇ ਪਰਮਾਤਮਾ ਜੀ ਦਾ ਵੀ ਸ਼ੁਕਰਾਨਾ ਕੀਤਾ। ਉਹ ਸੂਬੇਦਾਰ ਦੇ ਘਰ ਫਿਰ ਉਸ ਨੂੰ ਰਿਹਾਇਸ਼ ਵੀ ਮਿਲ ਗਈ। ਆਪਣੀ ਪਤਨੀ ਸਮੇਤ ਉੱਥੇ ਚਲਿਆ ਗਿਆ, ਕਿਉਂਕਿ ਸੂਬੇਦਾਰ ਨੇ ਉਹਨੂੰ ਰਹਿਣ ਵਾਸਤੇ ਚੰਗਾ ਕਮਰਾ ਵੀ ਦੇ ਦਿੱਤਾ, ਤਨਖਾਹ ਵੀ ਦੇ ਦਿੱਤੀ। ਹੁਣ ਇੱਥੇ ਜਿਹੜੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦੀ ਹਾਂ ਕਿ ਜੇ ਉਹ ਮੁਸਲਮਾਨ ਵੀਰ ਨੂੰ ਨੌਕਰੀ ਮਿਲ ਗਈ, ਹੁਣ ਇਹਦੇ ਵਿੱਚ ਵੱਡੀ ਗੱਲ ਇਹ ਹੋਈ ਕਿ ਉਹਨੇ ਵੀਰ ਨੇ, ਮੁਸਲਮਾਨ ਨੇ ਇਸ ਪੰਕਤੀ ਦਾ ਲੜ ਨਾ ਛੱਡਿਆ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਤੇ ਰੱਬ ਦੀ ਫਿਰ ਕਿਰਪਾ ਤਾਂ ਹੋਣੀ ਸੀ। ਰਿੱਧ ਸਿੱਧ ਨੌ ਨਿਧ ਜਿਹੜੇ ਖਜ਼ਾਨੇ ਮਿਲਦੇ ਹਨ, ਉਹ ਫਿਰ ਰੱਬ ਤੋਂ ਹੀ ਮਿਲਦੇ ਹਨ। ਉਹਨੇ ਬਾਣੀ ਦੀ ਪੰਕਤੀ ਦਾ ਲੜ ਨਾ ਛੱਡਿਆ। ਜਿੱਥੇ ਸਾਰਾ ਦਿਨ ਮਿਹਨਤ ਮਜ਼ਦੂਰੀ ਕਰਦਾ, ਜਿੱਥੇ ਖੇਤਾਂ ਵਿੱਚ ਕੰਮ ਕਰਦਾ ਤੇ ਨਾਲ ਨਾਲ ਇਸ ਪੰਕਤੀ ਦਾ ਜਾਪ ਕਰਿਆ ਕਰਦਾ। ਵੇਖੋ ਜੀ, ਜਿਹੜੇ ਦਾਤੇ ਨੇ ਦਾਤ ਦੇਣੀ ਹੁੰਦੀ ਹੈ, ਉਸ ਨੂੰ ਤਾਂ ਹੀ ਮਿਲਣੀ ਹੁੰਦੀ ਹੈ ਕਿਉਂਕਿ ਉਹ ਦਾਤੇ ਨੂੰ ਨਹੀਂ ਵਿਸਾਰਦਾ। ਉਹਨੂੰ ਫਿਰ ਸਾਰੀਆਂ ਹੀ ਦਾਤਾਂ ਪ੍ਰਾਪਤ ਹੋ ਜਾਂਦੀਆਂ ਹਨ। ਪਰ ਕਈ ਇਹੋ ਜਿਹੇ ਹੁੰਦੇ ਹਨ, ਜਦੋਂ ਉਹਨਾਂ ਨੂੰ ਦਾਤ ਮਿਲ ਜਾਂਦੀ ਹੈ ਤਾਂ ਦਾਤਾਂ ਦੇਣ ਵਾਲੇ ਦਾਤੇ ਨੂੰ ਵਿਸਾਰ ਦਿੰਦੇ ਹਨ। ਪਰ ਇੱਦਾਂ ਬਿਲਕੁਲ ਵੀ ਨਹੀਂ ਕਰਨਾ, ਕਿਉਂਕਿ ਫਿਰ ਤਾਂ ਦਾਤਾ ਜੀ ਹੋਰ ਵੀ ਬਖਸ਼ਿਸ਼ਾਂ ਕਰਨਗੇ ਜੇਕਰ ਅਸੀਂ ਉਹਨਾਂ ਨੂੰ ਨਹੀਂ ਵਿਸਾਰਾਂਗੇ। ਮੁਸਲਮਾਨ ਦੇ ਕੰਮ ਤੋਂ ਸੂਬੇਦਾਰ ਵੀਰ ਬੜਾ ਹੀ ਖੁਸ਼ ਹੋਇਆ, ਕਿਉਂਕਿ ਦਿਨ ਬ ਦਿਨ ਉਹਦੀ ਕਮਾਈ ਵਿੱਚ ਬਰਕਤ ਪੈ ਰਹੀ ਸੀ। ਉਹਦੀ ਜ਼ਮੀਨ ਦੇ ਵਿੱਚੋਂ ਹੁਣ ਫਸਲ ਜਿਹੜੀ ਸੀ ਬਹੁਤ ਹੀ ਵਧੀਆ ਹੋ ਰਹੀ ਸੀ। ਉਹ ਆਪ ਵੀ ਖੁਦ ਵੇਖ ਕੇ ਹੈਰਾਨ ਸੀ ਕਿ ਅੱਗੇ ਕਦੇ ਵੀ ਉਹਦੀ ਫਸਲ ਜਿਹੜੀ ਸੀ ਇੰਨੀ ਚੰਗੀ ਨਹੀਂ ਸੀ ਹੁੰਦੀ। ਉਹਦੇ ਆਸ-ਪਾਸ ਦੇ ਜਿੰਨੇ ਵੀ ਲੋਕ ਸਨ, ਜਿਹੜੇ ਵੀ ਉਹਦੇ ਨੇੜੇ ਤੇੜੇ ਆਪਣੀ ਫਸਲ ਉਗਾਇਆ ਕਰਦੇ ਸਨ, ਉਹ ਵੀ ਵੇਖ ਕੇ ਹੈਰਾਨ ਸਨ ਕਿ ਅੱਗੇ ਕਦੀ ਇਹਦੇ ਇੰਨੀ ਜ਼ਿਆਦਾ ਫਸਲ ਨਹੀਂ ਹੋਈ, ਹੁਣ ਇੰਨੀ ਫਸਲ ਇੰਨੀ ਕਿਵੇਂ ਨਿਕਲ ਰਹੀ ਹੈ। ਇਸ ਲਈ ਸੂਬੇਦਾਰ ਉਸ ਵਿਅਕਤੀ ਤੋਂ ਬੜਾ ਖੁਸ਼ ਸੀ, ਕਿਉਂਕਿ ਦਿਨ ਬ ਦਿਨ ਉਹਦੀ ਤਰੱਕੀ ਹੋ ਰਹੀ ਸੀ, ਤਨਖਾਹ ਵੱਧਦੀ ਗਈ, ਕਿਉਂਕਿ ਜ਼ਮੀਨ ਸੀ, ਖੇਤੀ ਕਰਦਾ ਸੀ। ਕਰਦਿਆਂ ਕਰਦਿਆਂ ਪਰਮਾਤਮਾ ਦੇ ਨਾਮ ਦਾ ਜਾਪ ਕਰਦਾ ਸੀ। ਫਸਲ ਬਹੁਤ ਜ਼ਿਆਦਾ ਹੋਣ ਲੱਗੀ। ਸੂਬੇਦਾਰ ਨੇ ਇਹਨੂੰ ਠੇਕੇ ਤੇ ਪੈਲੀ ਦੇਣੀ ਸ਼ੁਰੂ ਕਰ ਦਿੱਤੀ, ਭਾਈਵਾਲੀ ਬਣਾ ਲਿਆ ਵਪਾਰ ਦੇ ਵਿੱਚ। ਸਾਧ ਸੰਗਤ ਜੀ, ਇਸ ਕਰਕੇ ਫਿਰ ਐਸੀ ਬਖਸ਼ਿਸ਼ ਹੋਈ ਕਿ ਇੱਕ ਕੰਗਾਲ ਤੋਂ ਜਿਹੜਾ ਮੁਸਲਮਾਨ ਵੀਰ ਸੀ, ਕੁਝ ਸਾਲਾਂ ਦੇ ਵਿੱਚ ਅਮੀਰ ਵਿਅਕਤੀ ਬਣ ਗਿਆ। ਤੁਸੀਂ ਯਕੀਨ ਨਹੀਂ ਕਰੋਗੇ, ਉਹ 4 ਮੁਰੱਬਿਆਂ ਦਾ ਮਾਲਕ ਬਣ ਗਿਆ ਸੀ। ਸਾਧ ਸੰਗਤ ਜੀ, ਇਹ ਐਸੇ ਮਹਾਂਪੁਰਖ ਕਈ ਵਾਰੀ ਕੁਝ ਐਸੀਆਂ ਵਿਧੀਆਂ ਦੱਸ ਦਿੰਦੇ ਹਨ ਜਿਨ੍ਹਾਂ ਨੂੰ ਜੇਕਰ ਅਸੀਂ ਅਪਣਾ ਲਈਏ ਤਾਂ ਮੰਨ ਲਓ ਕਿ ਅਸੀਂ ਵੀ ਆਪਣੀ ਕਿਸਮਤ ਨੂੰ ਸੋਨੇ ਵਾਂਗ ਚਮਕਾ ਸਕਦੇ ਹਾਂ। ਡਾਕਟਰ ਭਾਈ ਵੀਰ ਸਿੰਘ ਜੀ ਉਹ ਵੀ ਆਖਦੇ ਹੁੰਦੇ ਸੀ, ਕਹਿੰਦੇ ਕਿ ਕਈਆਂ ਨੂੰ ਸਮਝ ਨਹੀਂ, ਕੇਤਿਆਂ ਦੁੱਖ ਭੂਖ ਸਦਮਾਰ। ਕਹਿੰਦੇ ਹੁੰਦੇ ਸੀ ਕਿ ਕਈਆਂ ਨੂੰ ਰੱਬ ਦੁੱਖ ਦੇ ਕੇ, ਭੁੱਖ ਦੇ ਕੇ ਆਪਣੇ ਵੱਲ ਸੱਦਾ ਭੇਜਦੇ ਹਨ, ਭਾਵ ਆਪਣੇ ਨੇੜੇ ਕਰਨ ਦੇ ਲਈ, ਨੇਮ ਵਧਾਉਣ ਲਈ ਦੁੱਖ ਤੇ ਭੁੱਖ ਦਿੱਤਾ ਜਾਂਦਾ ਹੈ। ਇਸ ਦੁੱਖ ਤੇ ਭੁੱਖ ਨੇ ਆਉਣਾ ਸੀ, ਉਸ ਮੁਸਲਮਾਨ ਵੀਰ ਨੇ ਨਾਮ ਦੇ ਨਾਲ ਜੁੜਨਾ ਸੀ। ਇਸੇ ਕਰਕੇ ਭਾਈ ਵੇਖੋ ਗੁਰੂ ਸਾਹਿਬ ਜੀ ਦੀ ਕਿੱਡੀ ਵੱਡੀ ਕਿਰਪਾ ਹੋਈ ਉਸ ਵੀਰ ਤੇ, ਮੁਸਲਮਾਨ ਵੀਰ ਤੇ। ਜਦੋਂ ਐਡੀ ਵੱਡੀ ਕਿਰਪਾ ਹੋ ਗਈ ਤਾਂ ਸੰਤ ਮਹਾਂਪੁਰਖਾਂ ਜੀ ਦੇ ਕੋਲ ਆਇਆ ਤੇ ਆ ਕੇ ਸ਼ੁਕਰਾਨਾ ਕੀਤਾ ਕਿ ਇਸ ਕਲਾਮ ਦੇ ਸਦਕਾ ਮੇਰੇ ਤੇ ਰਹਿਮਤ ਹੋਈ ਹੈ, ਹੁਣ ਤੁਸੀਂ ਮੈਨੂੰ ਹੋਰ ਵੀ ਕਲਾਮ ਦੇ ਦਿਓ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ। ਇਸ ਵਾਹਿਗੁਰੂ ਜੀ ਦੇ ਸਿਮਰਨ ਵਿੱਚ ਤਾਂ ਸਾਰੀਆਂ ਰਿੱਧੀਆਂ ਸਿੱਧੀਆਂ ਹਨ, ਖਜ਼ਾਨੇ 9 ਬਰ 9 ਹੋ ਚੁੱਕੇ ਹਨ, ਸਭ ਕੁਝ ਇਹਦੇ ਵਿੱਚ ਹੀ ਹੁੰਦਾ ਹੈ, ਦੌਲਤ ਵੀ, ਸ਼ੋਹਰਤ ਵੀ ਤੇ ਕਰਾਮਾਤਾਂ ਵੀ। ਫਿਰ ਉਹ ਵੀਰ ਨੇ ਦੱਸਿਆ, ਕਹਿੰਦਾ ਕਿ ਜਦੋਂ ਵੀ ਅਜੇ ਵੀ ਮੇਰੀ ਕਿਧਰੇ ਅੱਖ ਖੁੱਲ੍ਹ ਜਾਂਦੀ ਹੈ, ਭਾਵੇਂ ਰਾਤ ਨੂੰ ਹੀ ਖੁੱਲ੍ਹ ਜਾਵੇ, ਮੈਂ ਉਦੋਂ ਹੀ ਇਹ ਕਲਾਮ ਪੜ੍ਹਨਾ ਸ਼ੁਰੂ ਕਰ ਦਿੰਦਾ ਹਾਂ, ਜੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਕਿਰਪਾ ਮੇਰੇ ਤੇ ਹੁੰਦੀ ਰਹੇ। ਇੱਦਾਂ ਅੱਗੇ ਵੀ ਮੈਂ ਹੋਰ ਕਈਆਂ ਨੂੰ ਦੱਸਦਾ ਹਾਂ ਕਿ ਤੁਸੀਂ ਵੀ ਇਸ ਕਲਾਮ ਦਾ ਜਾਪ ਸਿਮਰਨ ਕਰਿਆ ਕਰੋ। ਕਹਿੰਦਾ ਕਿ ਮਹਾਂਪੁਰਖ ਜੀ, ਮੈਨੂੰ ਕੋਈ ਹੋਰ ਵੀ ਪੰਕਤੀ ਦਾ ਜਾਪ ਦਿਓ ਤਾਂ ਕਿ ਮੈਂ ਪਰਮਾਤਮਾ ਨੂੰ ਵਿਸਾਰ ਨਾ ਸਕਾਂ। ਮਹਾਂਪੁਰਖਾਂ ਨੇ ਮੈਨੂੰ ਇੰਨਾ ਕੁਝ ਬਖਸ਼ ਦਿੱਤਾ ਹੈ, ਮੈਂ ਤਾਂ ਜਿੰਨਾ ਵੀ ਉਹਨਾਂ ਦਾ ਸ਼ੁਕਰਾਨਾ ਕਰਾਂ ਥੋੜ੍ਹਾ ਹੈ। ਤਾਂ ਮਹਾਂਪੁਰਖ ਉਸ ਨੂੰ ਕਹਿਣ ਲੱਗੇ ਕਿ ਭਾਈ ਤੂੰ ਹੌਲੀ ਹੌਲੀ ਸਾਰਾ ਸੁਖਮਨੀ ਸਾਹਿਬ ਹੀ ਕੰਠ ਕਰ ਲੈ, ਫਿਰ ਵੇਖੀਂ ਪਰਮਾਤਮਾ ਜੀ ਦੀ ਰਹਿਮਤ ਤੇਰੇ ਤੇ ਹੋਰ ਜ਼ਿਆਦਾ ਕਿੰਨੀ ਹੋ ਜਾਵੇਗੀ। ਉਦੋਂ ਬੰਦਾ ਜਦੋਂ ਕਦੇ ਕਿਸੇ ਨੂੰ ਇੰਨੀਆਂ ਜ਼ਿਆਦੀਆਂ ਰਹਿਮਤਾਂ ਮਿਲ ਜਾਂਦੀਆਂ ਹਨ, ਉਹ ਪਰਮਾਤਮਾ ਨੂੰ ਵਿਸਾਰ ਦਿੰਦਾ ਹੈ। ਪਰ ਸਾਧ ਸੰਗਤ ਜੀ, ਇੱਦਾਂ ਬਿਲਕੁਲ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਦੁੱਖ ਆਉਂਦਾ ਹੈ, ਸੁੱਖ ਆਉਂਦਾ ਹੈ। ਜੇਕਰ ਉਸ ਵਿਅਕਤੀ ਨੂੰ ਦੁੱਖ ਆਇਆ ਤੇ ਭੁੱਖ ਆਈ, ਉਸਨੇ ਪਰਮਾਤਮਾ ਦੇ ਘਰ ਆਉਣਾ ਸੀ ਤੇ ਉਸਨੂੰ ਕੰਮ ਕਾਜ ਮਿਲਣਾ ਸੀ। ਕਈ ਵਾਰ ਪਰਮਾਤਮਾ ਜੀ ਸਾਡੀ ਪਰਖ ਲੈ ਰਹੇ ਹੁੰਦੇ ਹਨ ਦੁੱਖ ਦੇ ਕੇ, ਉਦੋਂ ਘਬਰਾਉਣਾ ਨਹੀਂ, ਸਗੋਂ ਆਪਣਾ ਨੇਮ ਹੋਰ ਵਧਾ ਲੈਣਾ ਹੈ, ਫਿਰ ਸਾਡੀ ਵੀ ਚੜ੍ਹਦੀ ਕਲਾ ਹੋ ਜਾਵੇਗੀ। ਚਲੋ ਸਾਧ ਸੰਗਤ ਜੀ, ਵੈਸੇ ਤਾਂ ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਕੁਝ ਚੀਜ਼ਾਂ ਪੈਸੇ ਨਾਲ ਹੀ ਠੀਕ ਹੁੰਦੀਆਂ ਹਨ। ਅਸੀਂ ਜਾਣਦੇ ਹਾਂ ਰੱਬ ਤੋਂ ਵੱਡੀ ਚੀਜ਼ ਨਾਮ ਸਿਮਰਨ ਤੋਂ ਭਲਾ ਹੋਰ ਕੀ ਹੋ ਸਕਦਾ ਹੈ। ਪੈਸੇ ਨਾਲ ਦੁਨਿਆਵੀ ਚੀਜ਼ਾਂ ਜਿਹੜੀਆਂ ਹਨ, ਸੰਸਾਰਿਕ ਮਸਲੇ ਹੱਲ ਹੋ ਜਾਂਦੇ ਹਨ, ਕਬੀਲਦਾਰੀ ਜਿਹੜੀ ਹੈ ਸੰਭਾਲੀ ਜਾਂਦੀ ਹੈ, ਪਰ ਰੱਬ ਸਿਮਰਨ ਤੋਂ ਉੱਪਰ ਕੁਝ ਵੀ ਨਹੀਂ ਹੁੰਦਾ।
ਇਸ ਕਰਕੇ ਫਿਰ ਆਖਿਆ ਮਹਾਂਪੁਰਖਾਂ ਨੇ ਕਿ ਭਾਈ ਜੇ ਇਸ ਪੰਕਤੀ ਨੂੰ ਤੂੰ ਇੰਨਾ ਹੀ ਕੁਝ ਉਸਨੇ ਦੇ ਦਿੱਤਾ ਹੈ, ਇੰਨੇ ਤੈਨੂੰ ਖਜ਼ਾਨੇ ਮਿਲ ਗਏ ਹਨ, ਤੂੰ ਇਹ ਨਾ ਕਰੀਂ ਕਿ ਹੁਣ gurbani ਪੜ੍ਹਨਾ ਛੱਡ ਦੇਵੀਂ। ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਉਦੋਂ ਹੀ ਝੋਲੀ ਪੈਂਦੀਆਂ ਹਨ ਜਦੋਂ ਪਰਮਾਤਮਾ ਜੀ ਸਾਡੇ ਤੇ ਖੁਸ਼ ਹੁੰਦੇ ਹਨ। ਇਸ ਪੰਕਤੀ ਦਾ ਪੱਲਾ ਕਦੇ ਨਾ ਛੱਡੀਂ, ਇਸ ਨੂੰ ਤੂੰ ਯਾਦ ਰੱਖਣਾ ਹੈ। ਕਈ ਵਾਰੀ ਇੱਦਾਂ ਹੀ ਬਹੁਤ ਵਾਰੀ ਹੁੰਦਾ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ। ਹੁਣ gurbani ਸਾਨੂੰ ਕਈ ਤਰੀਕਿਆਂ ਨਾਲ ਸਮਝਾਉਂਦੀ ਹੈ, ਉਹ ਗੱਲ ਵੱਖਰੀ ਹੈ ਅਸੀਂ ਸਮਝ ਨਹੀਂ ਪਾਉਂਦੇ ਕਿ ਦਾਤਾਂ ਤਾਂ ਸਾਰਿਆਂ ਨੂੰ ਪਿਆਰੀਆਂ ਲੱਗਦੀਆਂ ਹਨ, ਪਰ ਦਾਤਾ ਕਿਸੇ ਕਿਸੇ ਨੂੰ ਪਿਆਰਾ ਲੱਗਦਾ ਹੈ। ਇਸ ਲਈ ਸਾਧ ਸੰਗਤ ਜੀ, ਆਪਣੇ ਚੇਤੇ ਦੇ ਵਿੱਚੋਂ ਦਾਤੇ ਨੂੰ ਨਹੀਂ ਵਿਸਾਰਨਾ। ਦਾਤਾਂ ਨੂੰ ਵਿਸਾਰ ਦਿਓ, ਉਹ ਗੱਲ ਵੱਖਰੀ ਹੈ, ਕਿਉਂਕਿ ਅਸੀਂ ਨਿੱਤ ਪਾਪ ਕਰਦੇ ਹਾਂ, ਫਿਰ ਪਛਤਾਉਂਦੇ ਹਾਂ। ਭਾਈ ਵੀਰ ਸਿੰਘ ਜੀ ਅਕਸਰ ਹੀ ਆਖਿਆ ਕਰਦੇ ਹਨ ਕਿ ਜੇਕਰ ਕੋਈ ਪਾਪ ਕਰੇ ਤੇ ਪਛਤਾਵੇ ਨਾ, ਇਹ ਗੱਲ ਹੋ ਹੀ ਨਹੀਂ ਸਕਦੀ। ਜ਼ਾਹਰ ਕਰੇ ਨਾ ਕਰੇ, ਪਰ ਜਿਹੜੇ ਗੁਨਾਹ ਤੇ ਪਾਪ ਕੀਤੇ ਹੁੰਦੇ ਹਨ ਉਹ ਸਾਡੇ ਮਨ ਤੇ ਇੱਕ ਬੋਝ ਵਾਂਗ ਬਣ ਜਾਂਦੇ ਹਨ। ਪਰਮਾਤਮਾ ਜੀ ਨੇ ਸਾਨੂੰ ਸਮਝਾਉਣਾ ਕੀਤਾ ਹੈ। ਇਸ ਤਰ੍ਹਾਂ ਆਖਦੇ ਹਨ ਕਿ ਜਦੋਂ ਵੀ ਤੂੰ ਅਰਦਾਸ ਕਰਦਾ ਹੈ ਨਾ, ਆਪਣੇ ਲਈ ਨਾ ਕਰਿਆ ਕਰ, ਸਿਰਫ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ, ਕਿਉਂਕਿ ਵਿਰਲੇ ਹੀ ਹੁੰਦੇ ਹਨ ਜਿਹੜੇ ਸਰਬੱਤ ਦੀ ਅਰਦਾਸ ਕਰਦੇ ਹਨ। ਸਭ ਕੁਝ ਸਚਿਆਰ ਕੌਣ ਹੈ? ਜਿਹੜਾ ਕਿ ਦੂਜਿਆਂ ਦੇ ਲਈ ਸੁੱਖ ਮੰਗਦਾ ਹੈ, ਉਹੀ ਤਾਂ ਪਰਮਾਤਮਾ ਜੀ ਦਾ ਅਸਲੀ ਸਿੱਖ ਹੈ। ਗੁਰੂ ਦੀ ਸੰਗਤ ਵਿੱਚੋਂ ਬਣਿਆ ਹੈ। ਗੁਰੂ ਦੀ ਸੰਗਤ ਤੋਂ ਬਿਨਾਂ ਕੋਈ ਸਚਿਆਰ ਬਣ ਹੀ ਨਹੀਂ ਸਕਦਾ। ਵੇਖੋ ਜੀ, ਦੁਨੀਆ ਵਿੱਚ ਹਰ ਕਿਸੇ ਨੂੰ ਇੱਜ਼ਤ ਕਮਾਉਣ ਦਾ ਅਵਸਰ ਮਿਲਦਾ ਹੈ, ਪਰ ਕਈ ਲਾਲਚ ਵਸ ਪੈ ਕੇ ਬਦਨਾਮ ਹੋ ਜਾਂਦੇ ਹਨ। ਕਈ ਲੋਕ ਮੋਹ ਦੀਆਂ ਤੰਦਾਂ ਵਿੱਚ ਫਸ ਜਾਂਦੇ ਹਨ ਤੇ ਉਹਨਾਂ ਨੂੰ ਹੀ ਸਾਂਭੀ ਬੈਠੇ ਹਨ। ਸੋ ਸਾਧ ਸੰਗਤ ਜੀ, ਮੋਹ ਦੀਆਂ ਤੰਦਾਂ ਤੋਂ ਦੂਰ ਹੋਈਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਹੋ ਜਾਈਏ, ਤਾਂ ਵੇਖ ਲੈਣਾ ਪਰਮਾਤਮਾ ਜੀ ਸਾਡੇ ਤੇ ਵੀ ਕਿਰਪਾ ਵਰਸਾ ਦਿੰਦੇ ਹਨ। ਕਈ ਵਾਰੀ ਸਾਡੇ ਮਨ ਵਿੱਚ ਹਰ ਗੱਲ ਤੇ ਆਉਂਦਾ ਹੈ, ਇਹ ਕੰਮ ਮੈਂ ਕੀਤਾ ਹੈ, ਇਹ ਕੰਮ ਨੂੰ ਸਿਰਫ ਮੈਂ ਹੀ ਕਰ ਸਕਦਾ ਸੀ। ਇਸ ਤਰੀਕੇ ਦੇ ਨਾਲ ਜਦੋਂ ਫਿਰ ਸਾਡੇ ਮਨ ਵਿੱਚ ਹਉਮੈ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਅਸੀਂ ਆਪਣੇ ਮਨ ਵਿੱਚ ਇੱਕ ਵੱਖਰਾ ਜਿਹਾ ਹੀ ਵਿਕਾਰ ਪਾਲ ਲੈਂਦੇ ਹਾਂ, ਜਿਸ ਦੇ ਕਰਕੇ ਫਿਰ ਸਾਡਾ ਜੀਵਨ ਨਰਕ ਬਣ ਜਾਂਦਾ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਆਪਣਾ ਲੋਕ ਤੇ ਪਰਲੋਕ ਸਵਾਰਾ ਕਰਨਾ ਚਾਹੁੰਦੇ ਹੋ, gurbani ਦੇ ਨਾਲ ਜੁੜ ਜਾਓ। ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਮੰਗਿਆ ਕਰੋ, ਕਿਉਂਕਿ ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ ਹੈ। ਸਾਧ ਸੰਗਤ ਜੀ, ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਣਾ ਚਾਹੀਦਾ, ਹਮੇਸ਼ਾ ਹੀ ਸਰਬੱਤ ਦੇ ਭਲੇ ਦਾ ਚੰਗਾ ਹੀ ਮੰਗਣਾ ਚਾਹੀਦਾ ਹੈ।
ਕਿਉਂਕਿ ਜਿਹੜੇ ਹੁੰਦੇ ਹਨ ਨਾ ਪਰਮਾਤਮਾ ਨੂੰ ਪਿਆਰੇ ਸਿੱਖ, ਉਹ ਹਮੇਸ਼ਾ ਹੀ ਸਾਰਿਆਂ ਬਾਰੇ ਭਲਾ ਸੋਚਦੇ ਹਨ। ਇਸ ਲਈ ਸਾਧ ਸੰਗਤ ਜੀ, 5 ਮਿੰਟ ਹੀ ਸਿਰਫ ਭਾਵੇਂ ਤੁਸੀਂ ਗੁਰਬਾਣੀ ਦਾ ਜਾਪ ਕਰ ਲਓ, ਇਸ ਪੰਕਤੀ ਦਾ ਜਾਪ ਕਰ ਲਓ, ਤਾਂ ਵੇਖ ਲੈਣਾ ਤੁਹਾਡੇ ਵੀ ਵਾਰੇ ਨਿਆਰੇ ਹੋ ਜਾਣਗੇ। ਗੁਰਬਾਣੀ ਦਾ ਜਾਪ ਕਰਨ ਦੇ ਨਾਲ ਨਾਲ ਆਪਣੀ ਨੀਅਤ ਨੂੰ ਵੀ ਸਾਫ਼ ਰੱਖਣਾ ਹੈ। ਇਹ ਨਹੀਂ ਕਿ ਦਿਲ ਵਿੱਚ ਬੇਈਮਾਨੀ, ਕਿਸੇ ਦਾ ਮਾੜਾ ਸੋਚ ਰਹੇ ਹੋਵੋ ਤੇ ਮੂੰਹੋਂ ਗੁਰਬਾਣੀ ਦਾ ਜਾਪ ਕਰ ਰਹੇ ਹੋਵੋ। ਇਸ ਤਰ੍ਹਾਂ ਦੀ ਜਪੀ ਹੋਈ ਗੁਰਬਾਣੀ ਦਾ ਤੁਹਾਨੂੰ ਕੋਈ ਵੀ ਫਲ ਪ੍ਰਾਪਤ ਨਹੀਂ ਹੋਣਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਗੁਰੂ ਜੀ ਦੀਆਂ ਬਖਸ਼ਿਸ਼ਾਂ ਨੂੰ ਲੈਣਾ, ਤਾਂ ਤੁਸੀਂ ਵੀ ਇੱਕ ਮੁਸਲਮਾਨ ਵੀਰ ਦੇ ਵਾਂਗ ਕਰ ਸਕਦੇ ਹੋ। ਤੁਹਾਡੀ ਵੀ ਜ਼ਿੰਦਗੀ ਬਦਲਦਿਆਂ ਫਿਰ ਦੇਰ ਨਹੀਂ ਲੱਗੇਗੀ। ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।